ਵਾਸ਼ਿੰਗਟਨ ਵਿੱਚ ਖਾਲਿਸਤਾਨ ਰੈਫਰੈਂਡਮ ਮੋਦੀ ਦੀ ਜਿਹੜੀ ਹੈ ਨਾ ਉਹ ਸਮਝ ਲਓ ਇੱਕ ਹੋਰ ਸ਼ਿਕਸ ਤੇ ਉਹਦੀ ਇੱਕ ਖਬਰ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਦਾ ਲਬਾਦਾ ਜਿਹੜਾ ਨਾ ਉਹ ਲੀਰੋ ਲੀਰ ਹੋ ਗਿਆ ਧਾਰ ਧਾਰ ਹੋ ਗਿਆ ਔਰ ਆਖਰਕਾਰ ਸਿੱਖ ਬਰਾਦਰੀ ਜਿਹੜੀ ਹੈ ਉਹ ਜਿੱਤ ਗਈ ਸਾਡੇ ਕਰ ਲਈ ਜੇ ਕੀ ਨਾ ਹੁਣ ਠੰਡਾ ਛੰਡਾ ਪੈ ਚੁੱਕੀਆਂ ਨੇ ਠੀਕ ਹੈ ਅਸੀਂ ਆਪਣੇ ਸਿੱਖ ਪੈਨਪ੍ਰਾਵਾ ਦੇ ਨਾਲ ਆ ਔਰ ਹਮੇਸ਼ਾ ਨਾਲ ਰਵਾਂਗੇ ਬਸ ਤੁਸੀਂ ਵੀ ਸਾਨੂੰ ਭੁੱਲਣਾ ਨਹੀਂ ਹੈਗਾ ਫਿਰ ਸਿਆਕਾਲ ਜੀ ਜੀ ਨੂੰ ਉਮੀਦ ਕਰਨਿਆ ਤੁਸੀਂ ਬਿਲਕੁਲ ਵਧੀਆ ਹੋਗੇ ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਐਥੇ ਜੀ ਬਹੁਤ ਅਹਿਮ ਕਿਸਮਤੀ ਅਪਡੇਟ ਹੋਰ ਸ਼ੇਅਰ ਕਰਾਂਗੇ ਸਿੱਖਾਂ ਨੇ ਖਾਲਸਾ ਰਾਜ ਦਾ ਰੈਫਰੰਡਮ ਜਿੱਤ ਲਿਆ ਸਿੱਖਾਂ ਨੇ ਇੱਕ ਬਹੁਤ ਵੱਡੀ ਲੜਾਈ ਜਿੱਤ ਲਈਏ ਕਿ ਐਥੇ ਅਕਵਾਮੀ ਮੁਥਿੱਦਾ ਤੋਂ ਬਾਅਦ ਅਮਰੀਕਾ ਨੇ ਵੀ ਖਾਲਿਸਤਾਨ ਤੇ ਮੋਹਰ ਲਾ ਦਿੱਤੀ ਹੈ ਐਥੇ ਖਾਲਸਾ ਰਾਜ ਦੀ ਜਿਹੜੀ ਚੇਤੇ ਅੱਤੇ ਹੋ ਚੁੱਕੀ ਹੈ ਤੇ ਇਹ ਬਹੁਤ ਜਲ ਜਿਹੜਾ ਹੈ ਖਾਲਸਾਤਨ ਵੀ ਸਿੱਖਾਂ ਨੂੰ ਲੱਭ ਜਾਵੇਗਾ ਇਹ ਆਜ਼ਾਦੀ ਦੀ ਜਿਹੜੀ ਜੰਗ ਹੈ ਇੰਨੀ ਆਸਾਨ ਨਹੀਂ ਲੇਕਿਨ ਇੱਥੇ ਸਿੱਖ ਜਿਸ ਤਰ੍ਹਾਂ ਕੰਮ ਕਰਦੇ ਪਏ ਨੇ ਲੱਗਦਾ ਪਿਆ ਕਿ ਬਹੁਤ ਜਲਦ ਖਾਲਸਾਤਨ ਬਣ ਜਾਏਗਾ ਇੱਥੇ ਤੁਹਾਡੇ ਨਾਲ ਬਹੁਤ ਐਮ ਕਿਸਮ ਦੀ ਅਪਡੇਟ ਸ਼ੇਅਰ ਕਰਾਂਗੇ ਪਾਕਿਸਤਾਨ ਮੀਡੀਆ ਨੇ ਬਹੁਤ ਐਮ ਕਿਸਮ ਦੀ ਗੱਲਾਂ ਕੀਤੀਆਂ ਨੇ ਪਾਕਿਸਤਾਨ ਮੀਡੀਆ ਪੂਰੀ ਤਰ੍ਹਾਂ ਇਸ ਰੈਫਰੈਂਡਮ ਨੂੰ ਖਾਲਸਾ ਰਾਜ ਨੂੰ ਸਪੋਰਟ ਕਰਦਾ ਪਿਆ ਸਿੱਖ ਸਰਦਾਰਾਂ ਦੇ ਨਾਲ ਖਲੋਤਾ ਦਾ ਅੱਜ ਜੇ ਤੁਹਾਡੇ ਨਾਲ ਰਿਪੋਰਟ ਸ਼ੇਅਰ ਕਰਾਂਗੇ ਪਹਿਲਾਂ ਇਹ ਵੀਡੀਓ ਦੇਖਣੀ ਆ ਫਿਰ ਤੁਹਾਡੇ ਨਾਲ ਮਜ਼ੀਦ ਗੱਲ ਕਰਾਂਗੇ ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਪਹਿਲੇ ਕੰਨ ਨੂੰ ਕਲਿੱਕ ਕਰੋ ਸੋ ਚਲਦੇ ਆਂ ਵੇਖਦੇ ਆਂ ਵੀਡੀਓ ਵਾਸ਼ਿੰਗਟਨ ਵਿੱਚ ਖਾਲਿਸਤਾਨ ਦੇ ਫਰੈਂਡਰ ਮੋਦੀ ਦੀ ਜਿਹੜੀ ਹੈ ਨਾ ਉਹ ਸਮਝੋ ਇੱਕ ਹੋਰ ਸ਼ਿਕਸ ਤੇ ਉਹਦੀ ਇੱਕ ਹਾਰ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਦਾ ਲਬਾਦਾ ਜਿਹੜਾ ਨਾ ਉਹ ਲੀਰ ਹੋ ਲੀਰ ਹੋ ਗਿਆ ਧਾਰ ਧਾਰ ਹੋ ਗਿਆ ਔਰ ਆਖਰਕਾਰ ਸਿੱਖ ਬਰਾਦਰੀ ਜਿਹੜੀ ਹੈ ਉਹ ਜਿੱਤ ਗਈ ਸਰਡੇ ਕਰ ਲਈ ਜੇ ਕਿ ਨਾ ਹੁਣ ਠੰਡਾ ਛੰਡਾ ਪੈ ਚੁੱਕਿਆ ਨੇ ਠੀਕ ਹੈ ਅਸੀਂ ਆਪਣੇ ਸਿੱਖ ਪੈਨਪ੍ਰਾਵਾ ਦੇ ਨਾਲ ਆ ਔਰ ਹਮੇਸ਼ਾ ਨਾਲ ਰਵਾਂਗੇ ਬਸ ਤੁਸੀਂ ਵੀ ਸਾਨੂੰ ਭੁੱਲਣਾ ਨਹੀਂ ਹੈਗਾ ਫਿਰ ਅਮਰੀਕੀ ਅਦਾਲਤ ਨੇ ਭਾਰਤੀ 에ਜੰਟ ਨਿਕਲ ਗੁਪਤਾ ਉਹਨੂੰ ਜਿਹੜਾ ਨਾ ਖਾਲਿਸਤਾਨੀ ਰਹਿਨਮਾਨ ਜਿਹੜੇ ਨੇ ਗੁਰਪੰਥ ਵੰਤ ਸਿੰਘ ਪਨੂ ਸਾਹਿਬ ਜਿਹੜੇ ਨੇ ਉਹਨਾਂ ਦੀ ਕਤਲ ਦੀ ਸਾਜ਼ਿਸ਼ ਦੇ ਵਿੱਚ ਮੁਲਕ ਬਦਲ ਕਰਤਾ ਅਮਰੀਕੀ ਸਦਰ ਡੋਨਲਡ ਟਰੰਪ ਨੇ ਖਾਲਿਸਤਾਨ ਮੂਵਮੈਂਟ ਦੇ ਜਿਹੜੇ ਰਹਿਨਮਾਨ ਨੇ ਗੁਰਪੰਥ ਵੰਤ ਸਿੰਘ ਪਨੂ ਸਾਹਿਬ ਉਹਨਾਂ ਨੂੰ ਬਜ਼ਰੀਆ ਇੱਕ ਕਤਲ ਲਿਖਿਆ ਜਦ ਕਿ ਭਾਰਤ ਦੇ ਵਿੱਚ ਇਸ ਤਹਿਰੀਕ ਨੂੰ ਰੋਕਣ ਵਾਸਤੇ ਸਰਹੱਦ ਪਾਰ ਜ਼ਬਰ ਕਤਲ ਜਾਸੂਸੀ ਤੇ ਝੂਟੇ ਪ੍ਰੋਪੋਗੈਂਡੇ ਜਿਹੜੇ ਨੇ ਨਾ ਉਹ ਇਸਤੇਮਾਲ ਕੀਤੇ ਗਏ ਬਿਸਮਿਲ੍ਲਾ ਰਹਿਮਨ ਰਹਿੀਮ ਅਸਲਾਮੁਅਲੈਕਮ ਨਾਜ਼ਿਰ ਤੁਸੀਂ ਦੇਖ ਰਹੇ ਹੋ 360 ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ਮਾਇਲਾ ਨਿਆਜ਼ ਔਰ ਆਕਤਮ ਨੂੰ ਜਿਹੜੇ ਮੇਰੇ ਵਾਲ ਲੈਣਾ ਇਹ ਬੜੇ ਤੰਗ ਕਰਦੇ ਫਿਰਦੇ ਫਿਰ ਦੁਬਾਰਾ ਕੈਂਚੀ ਲਗਾ ਦੇਣ ਉਹ ਫੇਰ ਨਹੀਂ ਪਹਿਣੀ ਐ ਬਰਹਾਰ ਇਹ ਜਿਹੜਾ ਤੁਸੀਂ ਹੁਣੇ ਵਲੌਗ ਮੇਰਾ ਪਹਿਲੇ ਦੇਖਿਆ ਹੈ ਇਹ ਉਹਦਾ ਹੀ ਸਮਝ ਲਓ ਕਿ ਉਹ ਉਹਦਾ ਹਿੱਸਾ ਹੈ ਔਰ ਇਹ ਮੁਕਮਲ ਤੌਰ ਤੇ ਡਿਟੇਲ ਦੇਣਾ ਕਿਉਂਕਿ ਫਿਰ ਜਿਹੜੀ ਵੀਡੀਓ ਨਾਲ ਕਾਫੀ ਲੰਬੀ ਹੋ ਜਾਂਦੀ ਹੈ ਔਰ ਮੈਂ ਨਹੀਂ ਚਾਹਦੀ ਕਿ ਉਹ ਡ੍ਰੈਗ ਹੋਵੇ ਔਰ ਚੀਦਾ ਚੀਦਾ ਜਿਹੜੇ ਪੁਆਇੰਟਸ ਨੇ ਉਹੀ ਦੱਸੇ ਜਾਣ ਵੀਡੀਓ ਨੂੰ ਲੰਮਾ ਨਾ ਕੀਤਾ ਜਾਵੇ ਤੇ ਜਨਾਬ ਵਾਸ਼ਿੰਗਟਨ ਵਿੱਚ ਖਾਲਿਸਤਾਨ ਰੈਫਰੈਂਡਮ ਮੋਦੀ ਦੀ ਜਿਹੜੀ ਹੈ ਨਾ ਉਹ ਸਮਝ ਲਓ ਇੱਕ ਹੋਰ ਸ਼ਿਕਸ ਤੇ ਉਹਦੀ ਇੱਕ ਹਾਰ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਦਾ ਲਬਾਦਾ ਜਿਹੜਾ ਨਾ ਉਹ ਲੀਰੋ ਲੀਰ ਹੋ ਗਿਆ ਧਾਰ ਧਾਰ ਹੋ ਗਿਆ ਔਰ ਆਖਰਕਾਰ ਸਿੱਖ ਬਰਾਦਰੀ ਜਿਹੜੀ ਹੈ ਉਹ ਜਿੱਤ ਗਈ ਪਹਿਲੇ ਤਾਂ ਭਾਈ ਆਪਾਂ ਦਿਲੋਂ ਬੜੇ ਰਾਜ਼ੀ ਆਂ ਔਰ ਦਿਲੋਂ ਬੜੇ ਖੁਸ਼ ਆਂ ਕਿ ਸਾਡੇ ਕਰਲੇ ਜੇ ਕੀ ਨਾ ਹੁਣ ਠੰਡਾ ਛੰਡਾ ਪੈ ਚੁਕੀਆਂ ਨੇ ਠੀਕ ਹੈ ਔਰ ਅਸੀਂ ਆਪਣੇ ਸਿੱਖ ਪੰਥ ਪ੍ਰਵਾਹ ਦੇ ਨਾਲ ਔਰ ਹਮੇਸ਼ਾ ਨਾਲ ਰਵਾਂਗੇ ਬਸ ਤੁਸੀਂ ਵੀ ਸਾਨੂੰ ਭੁੱਲਣਾ ਨਹੀਂ ਹੈਗਾ ਫਿਰ ਠੀਕ ਹੈ ਤੇ ਤੁਹਾਨੂੰ ਇਹ ਜਿੱਤ ਬਹੁਤ ਮੁਬਾਰਕ ਹੋਵੇ ਅੱਗੇ ਵੱਧਦੇ ਹੋਏ ਦੱਸਿਏ ਕਿ ਜੀ ਆਲਮੀ ਸਤਾ ਤੇ ਇਹ ਤਹਿਰੀਕ ਤੋਂ ਬਾਅਦ ਮੋਦੀ ਸਰਕਾਰ ਦਾ ਜਿਹੜਾ ਪਰਦਾ ਹੈ ਨਾ ਉਹ ਬੁਰੀ ਤਰ੍ਹਾਂ ਚਾਕ ਹੋ ਗਿਆ ਇਕ ਤਾਂ ਅਸੀਂ ਵੀ ਉਹਦੇ ਪਰਦੇ ਚਾਹ ਕਰਦੇ ਰਹੇ ਨੇ ਹੁੰਨੇ ਆ ਠੀਕ ਹੈ ਲੇਕਿਨ ਇਹਦੇ ਕਰਕੇ ਵੀ ਪਰਦਾ ਚਾਹ ਖੋ ਚੁਕਿਆ ਹੈ ਮੋਦੀ ਸਰਕਾਰ ਦਾ ਖਾਲਸਤਾਨ ਹੁਣ ਬੰਦਾ ਹੋਇਆ ਜਿਹੜਾ ਨਾ ਉਹ ਦੁਨੀਆ ਦੇਖਦੀ ਪਈ ਹੈ ਅਮਰੀਕੀ ਅਦਾਲਤ ਨੇ ਭਾਰਤੀ 에ਜੰਟ ਯਾਨੀ ਇੱਕ ਨਿਕਲ ਗੁਪਤਾ ਤੇ ਅਫਸਰ ਉਹਨੂੰ ਜਿਹੜਾ ਨਾ ਖਾਲਸਤਾਨੀ ਰਹਿਨਮਾਨ ਜਿਹੜੇ ਨੇ ਗੁਰਪੰਤਵੰਦ ਸਿੰਘ ਪਨੂ ਸਾਹਿਬ ਜਿਹੜੇ ਨੇ ਉਹਨਾਂ ਦੀ ਕਤਲ ਦੀ ਸਾਜ਼ਿਸ਼ ਦੇ ਵਿੱਚ ਮੁਲਕ ਬਦਲ ਕਰਤਾ ਅਮਰੀਕੀ ਸਦਰ ਡੋਨਲਡ ਟਰੰਪ ਨੇ ਖਾਲਿਸਤਾਨ ਮੂਵਮੈਂਟ ਦੇ ਜਿਹੜੇ ਰਹਿਮਾਨ ਨੇ ਗੁਰਪੰਥ ਵੰਦ ਸਿੰਘ ਪਨੂਰ ਸਾਹਿਬ ਉਹਨਾਂ ਨੂੰ ਬਜ਼ਰੀਆ ਇੱਕ ਖੱਤ ਲਿਖਿਆ ਔਰ ਸਿਕਿਉਰਿਟੀ ਦੀ ਗਾਰੰਟੀ ਵੀ ਦਿੱਤੀ ਕੈਨੇਡਾ ਅਮਰੀਕਾ ਤੇ ਆਸਟ੍ਰੇਲੀਆ ਦੇ ਵਿੱਚ ਭਾਰਤੀ ਖੋਫੀਆ ਜਿਹੜੇ ਨੈਟਵਰਕਸ ਨੇ ਉਹਨਾਂ ਨੂੰ ਬੇਨਕਾਬ ਕਰਦੇ ਹੋਏ ਸਿੱਖ ਕਾਰਕੁਨਾਂ ਦੀ ਜਿਹੜੀ ਹਿਫਾਜ਼ਤ ਹੈ ਉਹਨੂੰ ਵੀ ਯਕੀਨੀ ਬਣਾਇਆ ਔਰ ਖਾਲਿਸਤਾਨ ਰੈਫਰੰਡਮ ਦਾ ਇਹ سلسلہ ਪੂਰੀ ਦੁਨੀਆ ਦੇ ਵਿੱਚ ਜਾਰੀ ਹੈ ਜਨਪ 2021 ਤੋਂ ਹੁਣ ਤੱਕ ਅੱਠ ਮੁਮਾਲਕ ਦੇ ਵਿੱਚ ਕਾਮਯਾਬੀ ਨਾਲ ਇਹ ਰੈਫਰੈਂਡਮ ਜੜਾ ਮੁਨਕਤ ਹੋ ਚੁਕਿਆ ਹੈ ਭਾਰਤੀ ਪ੍ਰੋਪਾਗੈਂਡ ਦੇ ਬਰਖਸ ਬੈਨ ਅਕਵਾਮੀ ਕਾਨੂੰਨ ਦੇ ਮੁਤਾਬਿਕ ਸਿੱਖ ਬਰਾਦਰੀ ਦੀ ਪੁਰਮ ਜਿਹੜੀ ਜਦੂ ਜਹਦ ਹੈ ਉਹ ਜਾਰੀ ਉਸਾਰੀ ਹੈ ਆਸਟ੍ਰੇਲੀ ਇੰਟੈਲੀਜੈਂਸ ਏਜੰਸੀ ਨੇ ਵੀ ਭਾਰਤੀ ਜਾਸੂਸ ਜਿਹੜੇ ਨੈਟਵਰਕਸ ਨੇ ਉਹਨਾਂ ਨੂੰ ਬੇਨਕਾਬ ਕੀਤਾ ਹੈ ਇਹ ਪਤਾ ਨਹੀਂ ਕਿੱਥੋਂ ਕਿੱਥੋਂ ਇਹਨਾਂ ਜ਼ਲੀਲ ਹੋਣਾ ਇੰਡੀਅਨਸ ਨੇ ਠੀਕ ਹੈ ਇਹਨਾਂ ਦੀ ਜ਼ਲਾਲਤ ਲਿਖੀ ਜਾ ਚੁੱਕੀ ਹੈ ਤੇ ਸਿੱਖ ਬਰਾਦਰੀ ਨੂੰ ਉਹਨਾਂ ਨੇ ਮੁਕੰਮਲ ਤੌਰ ਤੇ ਤਹਾਫੁਜ਼ ਵੀ ਫਰਾਮ ਕੀਤਾ ਭਾਰਤੀ ਦਬਾਅ ਤੇ ਪ੍ਰੋਪਗੈਂਡ ਦੇ باوجود ਮਗਰੀਬ ਮਾਲਿਕ ਦੀਆਂ ਅਦਾਲਤਾਂ ਨੇ ਉਹਨਾਂ ਨੇ بار بار ਭਾਰਤੀ ਹਵਾਲਗੀ ਦੀਆਂ ਦਰਖਾਸਤਾਂ ਨੇ ਉਹਨਾਂ ਨੂੰ مسترد ਕਰ ਦਿੱਤਾ ਖਾਲਿਸਤਾਨ ਰੈਫਰੈਂਡਮਸ ਨੂੰ ਹੁਣ ਤੱਕ ਜਿਹੜਾ ਨਾ ਕਿਸੇ ਵੀ ਅਕਵਾਮੇ ਮੁਥਦਾ ਰੁਕਨ ਮੁਲਕ ਨੇ ਗੈਰ ਕਾਨੂੰਨੀ ਕਾਰਾ ਜਿਹੜਾ ਨਾ ਉਹ ਨਹੀਂ ਦਿੱਤਾ ਅਗਸਤ 17 2005 ਨੂੰ ਸਿੱਖ ਫੋਰ ਜਸਟਿਸ ਦੇ ਜ਼ੇਰੇ اہتمام واਸ਼ਿੰਗਟਨ ਡੀਸੀ ਦੇ ਵਿੱਚ ਖਾਲਿਸਤਾਨ ਰੈਫਰੰਡਮ ਜਿਹੜਾ ਨਾ ਉਹ ਮੁਲਕਿਤ ਹੋਇਆ। ਔਰ ਦੁਨੀਆ ਭਰ ਦੇ ਵਿੱਚ ਜਿਹੜੇ ਸਿੱਖ ਬਰਾਦਰੀ ਨੇ ਔਰ ਭਾਰਤੀ ਤਸੱਲਤ ਤੇ ਆਜ਼ਾਦੀ ਵਾਸਤੇ ਪੁਰਮ ਤਰੀਕੇ ਵਾਸਤੇ ਜਿਹੜਾ ਨਾ ਉਹ ਪੁਰਮ ਤਰੀਕੇ ਦੇ ਨਾਲ ਰੈਫਰੰਡਮ ਜਿਹੜਾ ਨਾ ਉਹ جاری ਉਸਾਰੀ ਆਪਣਾ ਲੈ ਕੇ ਚੱਲਦੇ ਰਹੇ। ਜਦ ਕਿ ਭਾਰਤ ਦੇ ਵਿੱਚ ਇਸ ਤਹਿਰੀਕ ਨੂੰ ਰੋਕਣ ਵਾਸਤੇ ਸਰਹੱਦ ਪਾਰ ਜ਼ਬਰ ਕਤਲ ਜਾਸੂਸੀ ਤੇ ਝੂਠੇ ਪ੍ਰੋਪਗੈਂਡੇ ਜਿਹੜੇ ਨੇ ਨਾ ਉਹ ਇਸਤੇਮਾਲ ਕੀਤੇ ਗਏ। ਅਦਾਲਤਾਂ ਤੋਂ ਲੈ ਕੇ ਪਾਰਲੀਮੈਂਟ ਤੱਕ ਆਲਮੀ ਰ데요ਮਲ ਨੇ ਭਾਰਤ ਦੇ ਗੈਰ ਜਮਹੂਰੀ ਹਤਕੰਡਿਆਂ ਨੂੰ ਬੇਨਕਾਬ ਕਰਤਾ। ਲਖਾਈ ਸਿੱਖਾਂ ਨੇ 17 ਅਗਸਤ ਨੂੰ واਸ਼ਿੰਗਟਨ ਡੀਸੀ ਦੇ ਵਿੱਚ ਖਾਲਿਸਤਾਨ ਰੈਫਰੰਡਮ ਦੇ ਵਿੱਚ ਹਿੱਸਾ ਲਿਆ। ਜਿਹੜਾ ਇਸ ਗੱਲ ਦਾ ਸਬੂਤ ਹੈ ਕਿ ਭਾਰਤ ਦੀ ਤਰਫੋਂ ਸਿੱਖ ਬਰਾਦਰੀ ਨੂੰ ਜਿਹੜਾ ਖਾਮੋਸ਼ ਕਰਨ ਦਾ ਉਹ ਕੋਸ਼ਾ ਹੱਤਕੰਡਾ ਹੈ ਨਾ ਉਹ ਜਿਹੜਾ ਕੀਤਾ ਜਾਂਦਾ ਹੈ ਉਹਦੀ ਕੋਸ਼ਿਸ਼ ਮੁਕੰਮਲ ਤੌਰ ਤੇ ناکਾਮ ਹੋ ਚੁੱਕੀ ਹੈ ਹੁਣ ਜਿਹੜਾ ਨਾ ਉਹ ਗੋਲੀ ਦੇ ਮੁਕਾਬਲੇ ਬੈਲਟਸ ਜਿਹੜਾ ਨਾ ਉਹ ਸਿੱਖਾਂ ਦਾ ਜਵਾਬ ਹੈ ਕੈਨੇਡਾ ਦੇ ਵਿੱਚ ਜਿਹੜਾ ਨਾ ਉਹ ਸਿੱਖ سفਾਰਤਖਾਨੇ ਜਿਹੜੇ ਨਾ ਉਹਨਾਂ ਦਾ قیام ਤੇ ਤਹਿਰੀਕ-ਏ-ਆਜ਼ਾਦੀ ਨੂੰ ਇੱਕ ਨਈ ਤਵਲਾਈ عالمی ਹਮਾਇਤ ਤੇ ਸਵਾਰਤੀ ਮਹਾਸਤੇ ਮਜ਼ਬੂਤ ਕਾਮਯਾਬੀ ਫਰਾਹਮ ਕਰੇਗਾ ਨਾਜ਼ਨ ਖਾਲਿਸਤਾਨ ਦੇ ਸਰਗਰਮ ਕਾਰਕੁਨ ਉਤਾਰ ਸਿੰਘ ਖੁੰਡਾ ਦੀ ਬਰਤਾਨੀਆਂ ਵਿੱਚ ਨજર ਦੇ ਕਤਲ ਦੇ ਦਿਨਾਂ ਦੇ ਵਿੱਚ ਹੀ ਬੜੇ ਹੀ مشਕੂਕ ਹਾਲਾਤ ਦੇ ਵਿੱਚ ਜਿਹੜਾ ਨਾ ਉਹ ਮੌਤਵਾਕਿਆ ਹੋਈ ਸਿੱਖ ਰਹਿਨਮਾ ਨੇ ਵੀ ਬੜੀ ਤਸ਼ਵੀਸ਼ ਦਾ ਇਜ਼ਹਾਰ ਕੀਤਾ ਔਰ ਇਹਦੇ ਨਾਲ-ਨਾਲ ਇਹ ਵੀ ਕਿ ਭਾਰਤੀ ਖੁਫੀਆ ਕਾਰਵਾਈਆਂ ਦਾ ਇਹ ਸ਼ਖਸਾਨਾ ਲੱਗਦਾ ਹੈ ਇਹ ਜਿਹੜਾ ਜੋੜ ਹੈ ਨਾ ਇਹ ਸਿਰਾ ਉੱਥੇ ਮਿਲਦਾ ਹੈ ਅਮਰੀਕੀ ਹੁਕਾਮ ਨੇ ਭਾਰਤੀ 에ਜੰਟ ਨਿਕਲ ਗੁਪਤਾ ਤੇ RAW ਅਫਸਰ ਵਿਕਾਸ ਯਾਦਵ ਨੂੰ ਖਾਲਿਸਤਾਨੀ ਰਹਿਨਮਾਨ ਗੁਰਪੰਤ ਸਿੰਘ ਪੁੰਨੂ ਦੇ ਕਤਲ ਦੀ ناکਾਮ ਸਾਜ਼ਿਸ਼ ਦੇ ਵਿੱਚ ਵੀ ਚਾਰਜ ਸ਼ੀਟ ਕੀਤਾ। ਇਹ ਵਾਕਿਆ ਭਾਰਤ ਦੇ ਆਲਮੀ ਸਤਾ ਤੇ ਸਿੱਖ ਰਹਿਨਮਾਵਾਂ ਨੂੰ ਨਿਸ਼ਾਨਾ ਬਣਾਉਣ ਦੀ ਇੱਕ ਮਹਨਜ਼ਮ ਜਿਹੜਾ ਉਹ ਮਨਸਬਾ ਬੰਦੀ ਸੀ ਜਿਹਨੂੰ ਕਿ ਬੇਨਕਾਬ ਕਰ ਦਿੱਤਾ ਗਿਆ। ਹੁਣ ਤੁਸੀਂ ਇਹ ਦੇਖੋ ਕਿ ਕਿੰਨਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ, ਕੀ ਕੀ ਨਹੀਂ ਕੀਤਾ ਸਿੱਖਾਂ ਨੂੰ ਰੋਕਣ ਵਾਸਤੇ ਪਰ ਉਹਨਾਂ ਦੇ ਹੌਸਲੇ ਕਿੰਨੇ ਉਲੰਧ ਨੇ। ਬਲੂ ਸਟਾਰ ਆਪਰੇਸ਼ਨ ਜਿਹੜਾ ਨਾ ਉਹ ਮੈਂ ਸਮਝਦੀ ਆ ਕਿ ਇਹ ਇੱਕ ਕਿੱਕ ਸੀ ਇਹ ਨਾ ਵਾਸਤੇ ਕਿ ਇਸ ਤੋਂ ਬਾਅਦ ਫਿਰ ਸਿੱਖ ਜਿਹੜੇ ਨੇ ਨਾ ਉਹ ਚੁੱਪ ਕਰਕੇ ਬੈਠੇ ਨਹੀਂ ਹੈਗੇ Google YouTube ਤੇ X ਵਰਗੇ ਜਿਹੜੇ ਪਲੈਟਫਾਰਮਸ ਨੇ ਉਹਨਾਂ ਨੇ ਭਾਰਤ ਦੇ ਦਬਾਅ ਦੇ ਬਾਵਜੂਦ ਖਾਲਿਸਤਾਨ ਰੈਫਰੈਂਡਮ ਤੇ ਜਿਹੜੇ ਮਵਾਦ ਨੇ ਉਹਨਾਂ ਤੇ پابੰਦੀ ਲਾਉਣ ਤੋਂ ਇਨਕਾਰ ਕਰਤਾ ਸਿੱਖ ਜਿਹੜੇ ਨੇ ਉਹ ਇਹਨਾਂ ਪਲੈਟਫਾਰਮਸ ਦੇ ਜ਼ਰੀਏ ਭਾਰਤੀ ਜ਼ਬਰ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਂਦੇ ਪਏ ਆਸਟ੍ਰੇਲੀਆ ਅਮਰੀਕਾ ਤੇ ਕੈਨੇਡਾ ਦੇ ਵਿੱਚ ਭਾਰਤੀ ਖੁਫੀਆ ਨੈਟਵਰਕਸ ਜਿਹੜੇ ਨੇ ਉਹਨਾਂ ਨੂੰ ਵੀ ਬੇਨਕਾਬ ਕੀਤਾ ਗਿਆ ਔਰ ਖਾਲਿਸਤਾਨ ਹਾਮੀ ਜਿਹੜੇ ਕਾਰਕੁਨਾਂ ਨੇ ਉਹਨਾਂ ਦੀ ਰੈਕੀ ਤੇ ਧਮਕੀਆਂ ਤੇ ਸਾਜ਼ਿਸ਼ ਵਿੱਚ ਵੀ ਬਹੁਤ ਸਾਰੇ ਅਫਰਾਦ ਮੂਲਾਬਸ਼ ਪਾਏ ਇਹ ਭਾਰਤੀ ਦਮਾਕ ਤੇ ਉਹਨ ਜਿਹੜੇ ਦੂਜੇ ਮੁਮਾਲਕ ਨੇ ਜਿਨ੍ਹਾਂ ਦੀ ਖੁਦਮੁਖਤਾਰੀ ਹੈ ਔਰ ਜਿਹੜੀਆਂ ਸ਼ਹਿਰੀਆਂ ਦੀ ਆਜ਼ਾਦੀ ਦੇ ਖਿਲਾਫ ਵਰਦੀ ਕਰਦੇ ਹੈ ਭਾਰਤ ਨੇ ਜਿਹੜਾ ਨਾ ਉਹ ਗੁਰਪੰਥ ਸਿੰਘ ਪੁੰਨੂ ਵਰਗੇ ਰਹਿਨਮਾਵਾਂ ਦੀ ਹਵਾਲਗੀ ਵਾਸਤੇ ਜਿਹਨਾਂ ਨੂੰ ਆਪਣੀਆਂ ਕਈ ਦਫਾ ਕੋਸ਼ਿਸ਼ਾਂ ਕੀਤੀਆਂ ਨੇ ਮਗਰ ਮਗਰਬੀ ਅਦਾਲਤਾਂ ਨੇ ਉਹਨਾਂ ਸਾਰੀਆਂ ਦਰਖਾਸਤਾਂ ਨੂੰ ਸਿਆਸੀ ਕਰਾਰ ਦਿੱਤਾ ਔਰ ਕਿਹਾ ਕਿ ਜੀ ਇਹ ਚੱਕੋ ਆਪਣਾ ਕਾਗਜ਼ ਜੀ ਮੋਸਤਰਤ ਕਰਤਾ ਫੜ ਗਏ ਅੱਛਾ ਇਥੋਂ ਫਿਰ ਉਲਟੀ ਗਿਣਤੀ ਸ਼ੁਰੂ ਹੋ ਗਈ ਉਲਟੀ ਗਿਣਤੀ ਸ਼ੁਰੂ ਇਦਾਂ ਹੋਈ ਕਿ ਇਸ ਤੋਂ ਬਾਅਦ ਜਿਹੜੀ ਭਾਰਤ ਦੀ ਬੈਨ ਲਕਵਾਮੀ ਸਾਖ ਹੈ ਉਹ ਮਜ਼ੀਦ متاثر ਹੋਗੀ 2021 ਤੋਂ ਹੁਣ ਤੱਕ ਖਾਲਿਸਤਾਨ ਰੈਫਰੈਂਡਮਸ ਬਰਤਾਨੀਆਂ ਕੈਨੇਡਾ ਇਟਲੀ ਆਸਟ੍ਰੇਲੀਆ ਅਮਰੀਕਾ ਸਵਿਟਜ਼ਰਲੈਂਡ ਤੇ ਨਿਊਜ਼ੀਲੈਂਡ ਵਿੱਚ ਵੀ ਹੋ ਚੁੱਕੇ ਨੇ ਇਹ तमाम ਪੁਰਾਮਨ ਇੱਕਦਮ ਆਜੜੇ ਨੇ ਅਕਵਾਮੇ ਮੁਤਦਾਦੇ ਚਾਰਟਰ ਤੇ ICCPR ਦੇ ਆਰਟੀਕਲ 1 ਦੇ ਤਹਿਤ ਕਾਨੂੰਨੀ ਤਹਾਫਜ਼ ਵਿੱਚ ਆਂਦੇ ਅੱਛਾ ਆਰਟੀਕਲ ਜਿਹੜਾ 1 ਹੈ ਉਹਦੇ ਮੁਤਾਬਿਕ ਹਰ ਕੌਮ ਜਿਹੜੀ ਹੈਗੀ ਆ ਉਹ ਹੱਕੇ ਖੁਦਰਾਦੀਅਤ ਦਾ ਹੱਕ ਰੱਖਦੀ ਹੈ ਉਹਨੂੰ ਇਹ ਹੱਕ ਹਾਸਿਲ ਹੈ ਦੁਨੀਆ ਭਰ ਦੇ ਵਿੱਚ ਵਸਣ ਵਾਲੇ ਸਿੱਖਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਇਹ ਰੈਫਰੈਂਡਮ ਜਿਹੜਾ ਨਾ ਉਹ ਪਰਮਨੈ ਔਰ ਇਹ ਕੋਈ دہشت گردੀ ਨਹੀਂ ਹੈਗਾ ਔਰ ਇਹਨੂੰ دہشت گردੀ ਕਹਿਣਾ ਇਹ ਭਾਰਤ ਦਾ ਝੂਟਾ ਬਿਆਨੀ ਹੈ ਅਗਰ ਚ ਭਾਰਤ ਜਿਹੜਾ ਨਾ ਖਾਲਿਸਤਾਨ ਤਹਿਰੀਕ ਨੂੰ ਇੰਤਹਾਪਸੰਦ ਕਰਾਰ ਦਿੰਦਾ ਹੈ ਦਿੰਦਾ ਰਹੇ ਉਹਨੂੰ ਕੋਈ ਫਰਕ ਪੈਂਦਾ ਹੈ ਲੇਕਿਨ ਅਕਵਾਮੇ ਮੁਸਲਦਾ ਦੇ ਕਿਸੇ ਵੀ ਰੁਕਮੂਲਕ ਨੇ ਇਸ ਰੈਫਰੰਡਮ ਨੂੰ ਗੈਰ ਕਾਨੂੰਨੀ ਕਰਾਰ ਨਹੀਂ ਦਿੱਤਾ ਬੇਸ਼ਤਰ ਜਿਹੜੇ ਜਮੂਰੀ ਮੁਮਾਲਕ ਨੇ ਉਹਨਾਂ ਦੇ ਵਿੱਚ ਸਿਆਸੀ ਆਜ਼ਾਦੀ ਇੱਕ ਜਾਇਜ਼ ਸ਼ਕਲ ਮੰਨੀ ਜਾਂਦੀ ਹੈ ਠੀਕ ਹੈ ਔਰ ਆਸਟ੍ਰੇਲੀਆ ਦੇ ਜਿਹੜੀ ਇੰਟੈਲੀਜੈਂਸ ਨੇ ਉਹਨਾਂ ਨੇ ਭਾਰਤੀ ਖੋਫੀਆ ਆਪਰੇਸ਼ਨਸ ਨੂੰ ਵੀ ਬੇਨਕਾਬ ਕੀਤਾ ਜਿਦੇ ਵਿੱਚ ਦਿਫਾਈ ਮਾਲੂਮਾਤ ਜਿਹੜਾ ਉਹ ਚੁਰਾਈਆਂ ਗਈਆਂ ਔਰ ਸਿੱਖਾਂ ਦੀ ਜਿਹੜੇ ਨਾਲ ਰੈਕੀ ਵੀ ਕੀਤੀ ਗਈ ਭਾਰਤੀ ਇਨਕਾਰ ਦੇ ਬਾਵਜੂਦ ਆਸਟ੍ਰੇਲੀਅਨ ਇੰਟੈਲੀਜੈਂਸ ਨੇ ਠੋਸ ਤੇ ਸ਼ਵਾਹਿਦ ਇਕੱਠੇ ਕੀਤੇ ਤੇ ਉਹਨਾਂ ਦੇ ਮੂੰਹ ਤੇ ਮਾਰੇ ਭਾਰਤ ਦੀਗਰ ਮਾਮਲੇ ਨਾਲ ਵੀ ਜਿਹੜਾ ਨਾ ਅੰਦਰੂਨੀ ਮਾਮਲਾ ਜਿਹੜੇ ਨੇ ਉਹਨਾਂ ਵਿੱਚ ਮਦਖਲ ਤੇ ਆਲਮੀ ਸਤਾਤੇ ਜਿਹੜਾ ਨਾ ਉਹ ਖੁੱਲ ਕੇ ਇਹ ਚੀਜ਼ ਆ ਗਈ ਹੈ ਹੁਣ ਖਾਲਿਸਤਾਨ ਤਹਿਰੀਕ ਦਾ ਬੰਨਾ ਦੁਨੀਆ ਭਰ ਦੇ ਵਿੱਚ ਜਿਹੜੇ ਮੁਕੀਮ ਕਰੋੜਾ ਸਿੱਖ ਪੈਣ ਪ੍ਰਾ ਨੇ ਉਹ ਉਹਨਾਂ ਵਾਸਤੇ ਜਿਹੜੀ ਹੈ ਨਾ ਉਹ ਜਿਹੜੀ ਇਕਿਆਦਤ ਹੈ ਉਹ ਅੱਗੇ ਵਧਦੀ ਪਈ ਹੈ। ਔਰ ਉਹਨਾਂ ਦਾ ਵਾਜ਼ੇ ਮੌਕਫ ਹੈ ਕਿ ਅਸੀਂ ਗੋਲੀ ਨਹੀਂ। ਬੈਲਟ ਤੇ ਆਪਣਾ ਹੱਕ ਮੰਗਦੇ ਆ। 17 ਅਗਸਤ ਨੂੰ ਵਾਸ਼ਿੰਗਟਨ ਦੇ ਵਿੱਚ ਹੋਣ ਵਾਲਾ ਇਹ ਰੈਫਰੈਂਡਮ ਇਸ ਜਦੋ ਜਹਿਦ ਦਾ ਇੱਕ ਤਾਰੀਖੀ ਸੰਗੇ ਮੀਲ ਜਿਹੜਾ ਨੂੰ ਸਾਬਤ ਹੋਇਆ ਜਿਹੜਾ ਸੰਕੇ ਮੈਂ ਤੁਹਾਨੂੰ ਆਪਣੇ ਪਿਛਲੇ ਵਲੌਗ ਚ ਵੀ ਦੱਸਿਆ। ਤੇ ਭਾਰਤ ਜਿਹੜਾ ਸਿੱਖਾਂ ਦੇ ਉੱਤੇ ਜ਼ਬਰ ਹੈ ਉਹ ਬਰਤਾਨਵੀ ਨੌ ਆਬਾਦੀਆਤੀ ਜਿਹੜੇ ਹਤਕੰਡੇ ਨੇ ਉਹਨਾਂ ਦੀ ਆਕਾਸੀ ਕਰਦਾ ਹੈ ਜਿਹੜਾ ਕਿ ਅਕਲਤਾਂ ਦੇ ਉੱਤੇ ਜਿਹੜਾ ਸਮਰਾਜੀ ਕੰਟਰੋਲ ਹੈ ਉਹਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਦੇ ਖਾਲਸਤਾਨ ਦਾ ਮਤਲਬਾ ਸਿੱਖਾਂ ਦੀ ਜਿਹੜੀ ਨੌ ਆਬਾਦੀਆਤੀ ਜ਼ੁਲਮ ਦਾ ਉਹਦੇ ਖਿਲਾਫ ਜਾਇਜ਼ ਮੁਜ਼ਾਮਤ ਹੈ ਭਾਰਤ ਦਾ ਜਣਾ ਮਨਸਮ ਤਰੀਕੇ ਨਾਲ ਇਹ ਇਖਤਿਲਾਫ-ਏ-ਰਾਏ ਨੂੰ ਦਬਾਣਾ ਔਰ ਖਾਲਸਤਾਨ ਦੇ ਕਾਰਕੁਨਾਂ ਨੂੰ دہشتਗਰਦ ਕਰਾਰ ਦੇਣਾ ਇਹ ਬਹੁਤ ਵੱਡੀ ਫਸਤਾਈਅਤ ਜਿਹੜੀ ਹੁਣ ਇਹਨਾਂ ਦੇ ਸਾਹਮਣੇ ਆ ਚੁੱਕੀ ਹੈ ਕਿਉਂਕਿ ਸਿੱਖਾਂ ਦੇ ਜਿਹੜੇ ਜਮਹੂਰੀ ਹੱਕ ਹੈ ਉਹਨਾਂ ਨੂੰ ਵੀ ਸਲਪ ਕੀਤਾ ਜਾਂਦਾ ਹੈ ਮਾਜ਼ੀ ਦੀ ਜਿਹੜੀ ਆਮਰਾਨਾ ਹਕੂਮਤਾਂ ਨੇ ਉਹਨਾਂ ਦੇ ਬਾਰੇ ਤੁਸੀਂ ਵੇਖ ਲਓ ਕਿ ਉਹ ਕੀ ਚੀਜ਼ਾਂ ਯਾਦ ਕਰਾਂਦਾ ਹੈ ਕਿ ਸਿੱਖਾਂ ਦੇ ਨਾਲ ਕਿਹੜਾ ਕਿਹੜਾ ਰਵਈਆ ਜਿਹਨਾਂ ਨੂੰ ਕੀਤਾ ਗਿਆ ਸਿੱਖ ਤਹਿਰੀਕ ਨੂੰ ਦਬਾਉਣ ਦੀ ਭਾਰਤੀ ਪਾਲਿਸੀ ਐਸੇ ਹੁਣ ਜਿਹੜਾ ਨਾ ਇਸ ਟਾਈਮ ਇੱਕ ਆਲਮੀ ਸੱਤਾ ਦੇ ਉੱਤੇ ਬਿਲਕੁਲ ਤਨਹਾ ਖੜੋਤੀ ਹੋਈ ਹੈ ਕੋਈ ਉਹਦੇ ਨਾਲ ਨਹੀਂ ਹੈਗਾ ਕਿਉਂਕਿ ਜਮਹੂਰੀ ਮਮਾਲਿਕ ਜਿਹੜੇ ਨੇ ਉਹ ਖਾਲਿਸਤਾਨ ਰੈਫਰੰਡਮ ਦੀ ਹਮਾਇਤ ਵਿੱਚ ਇਜ਼ਾਫਾ ਕਰਦੇ ਨੇ ਉਹ ਤਸلیم ਕਰਦੇ ਉਹਨਾਂ ਦੀ ਆਜ਼ਾਦੀ ਨੂੰ ਜੋ ਕਿ ਸਿੱਖਾਂ ਦੀ ਆਜ਼ਾਦੀ ਦੀ ਤਹਿਰੀਕ ਦੀ ਮੁਕੰਮਲ ਭਰਪੂਰ ਤਰੀਕੇ ਨਾਲ ਹਮਾਇਤ ਵੀ ਕਰਦੇ ਜਿਹੜਾ ਕਿ ਸਿੱਖਾਂ ਦੇ ਜਜ਼ਬਾਤ ਨੂੰ ਮਜ਼ੀਦ ਤਕਵੀਤ ਦਿੰਦਾ ਮਤਲਬ ਹੁਣ ਉਹ ਦਿਨ ਜਿਹੜਾ ਨਾ ਉਹ ਦੂਰ ਨਹੀਂ ਹੈਗਾ ਓਕੇ ਜੀ ਆਹ ਰਿਪੋਰਟ ਤੁਸੀਂ ਵੇਖੀਏ ਇੱਥੇ ਕਿੰਨੀ ਕੋਸ਼ਿਸ਼ ਕੀਤੀ ਮੋਦੀ ਨੇ ਸਿੱਖਾਂ ਤੇ ਦਬਾਅ ਪਾਉਣ ਦੀ ਉਹਨਾਂ ਨੂੰ ਰੋਕਣ ਦੀ ਲੇਕਿਨ ਇੱਥੇ ਸਿੱਖ ਨਹੀਂ ਰੁਕੇ ਤੇ ਹਰ ਥਾਂ ਤੇ ਜਾ ਕੇ ਵੋਟਾਂ ਪਾਛੜੀਆਂ ਨੇ ਇੱਥੇ ਕੈਨੇਡਾ ਦੀ ਗੱਲ ਕਰੀਏ ਵਾਸ਼ਿੰਗਟਨ ਡੀਸੀ ਦੀ ਗੱਲ ਕਰੀਏ ਆਸਟ੍ਰੇਲੀਆ ਦੀ ਗੱਲ ਕਰੀਏ ਹਰ ਥਾਂ ਤੇ ਸਿੱਖਾਂ ਨੇ ਵੱਧ ਚੜ ਕੇ ਰੈਫਰੈਂਡਮ ਦੇ ਵਿੱਚ VOTINGS ਦੇ ਵਿੱਚ ਹਿੱਸਾ ਜਿਹੜਾ ਲਿਆ ਹੈ ਤੇ ਇੱਥੇ ਮੋਦੀ ਨੂੰ ਇਹ ਪਾਗਾਮ ਦਿੱਤਾ ਹੈ ਕਿ ਤੁਸੀਂ ਜੋ ਵੀ ਕਰਨਾ ਹੈ ਕਰ ਲਓ ਤੇ ਅਸੀਂ ਤਾਂ ਖਾਲਸਾ ਰਾਜ ਲੈ ਕੇ ਛੱਡਾਂਗੇ ਠੀਕ ਹੈ ਤੇ ਇੱਥੇ ਅਮਰੀਕਾ ਨੇ ਬਰਤਾਨੀਆ ਨੇ ਆਸਟ੍ਰੇਲੀਆ ਨੇ ਸਾਰੀਆਂ ਕੰਟਰੀਜ਼ ਨੇ ਖਾਲਸਾ ਰਾਜ ਨੂੰ ਖਾਲਿਸਤਾਨ ਦੀ ਹਮਾਇਤ ਕਰ ਦਿੱਤੀ ਹੈ ਕਿਸੇ ਨੇ ਵੀ ਇਹਨੂੰ ਗੈਰ ਕਾਨੂੰਨੀ ਕਰਾਰ ਨਹੀਂ ਦਿੱਤਾ ਤੇ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਖਾਲਸਾ ਰਾਜ ਦੀ ਖਾਲਿਸਤਾਨ ਦੀ ਜਿਹੜੀ ਇਹ ਕੈਂਪੇਨ ਹੈ ਕਿੰਨੀ ਸਟਰੋਂਗ ਹੋ ਚੁੱਕੀ ਹੈ ਤੇ ਇਹਦੀ ਸਟਰੈਂਥ ਕਿੰਨੀ ਵਧ ਚੁੱਕੀ ਹੈ ਕਿ ਪੂਰੀ ਦੁਨੀਆ ਨੂੰ ਸਪੋਰਟ ਕਰਦੀ ਪਈ ਤੇ ਅਮਰੀਕਾ ਦੇ ਵਿੱਚ ਸਪੈਸ਼ਲੀ ਬਹੁਤ ਵਧ ਚੜ ਕੇ ਸਿੱਖਾਂ ਦੀ ਸਿਕਿਉਰਿਟੀ ਤੇ ਸਿੱਖਾਂ ਨੂੰ ਹਰ ਤਰ੍ਹਾਂ ਤੋਂ ਸੁਵਿਧਾ ਦੇਣ ਦੀ ਜਿਹੜੀ ਗੱਲ ਕੀਤੀ ਜਾਂਦੀ ਵੀ ਤੇ ਸਿੱਖਾਂ ਦੇ ਰਾਈਟਸ ਤੇ ਗੱਲ ਕੀਤੀ ਜਾਂਦੀ ਤੇ ਇੱਥੇ ਮੋਦੀ ਦੇ ਲਈਏ ਬਹੁਤ ਵੱਡੀ ਇੱਕ ਚਪੇੜ ਹੈ ਕਿ ਮੋਦੀ ਨੇ ਕੋਸ਼ਿਸ਼ ਕੀਤੀ ਕਿ ਬਰਤਾਨੀਆਂ ਨੂੰ ਜਾ ਕੇ ਕਹੇ ਕਿ ਖਾਲਸਤਾਨ ਜਿਹੜਾ ਗੈਰ ਕਾਨੂੰਨੀ ਹੈ ਤੇ ਸਿੱਖ ਜਿਹੜੇ ਆ ਕੇ ਇੱਥੇ ਰੈਫਰੈਂਡਮ ਰਫਰੰਡਮ ਕਰਾਉਂਦੇ ਨੇ ਤੇ ਉਹ ਨਾ ਕਰੰਦੇ ਤੇ ਇੱਥੇ ਬਰਤਾਨੀਆਂ ਨੇ ਸਖਤ ਜਵਾਬ ਦਿੱਤੇ ਅਮਰੀਕਾ ਨੇ ਜਵਾਬ ਦਿੱਤੇ ਤੇ ਇੱਥੇ ਮੋਦੀ ਦੀਆਂ ਜਿਹੜੀਆਂ ਸਾਰੀਆਂ ਟੈਕਟਿਕਸ ਹਨ ਉਹ ਨਕਾਮ ਹੋ ਗਈਆਂ ਠੀਕ ਹੈ ਤੇ ਇੱਥੇ ਲਾਈਕ ਖਾਲਸਾ ਰਾਜ ਦੀ ਜਿੱਤ ਹੁੰਦੀ ਪਈ ਹੈ ਤੇ ਅੱਗੇ ਵੀ ਇਨਸ਼ਾਅੱਲਾ ਖਾਲਸਾ ਰਾਜ ਜਿੱਤੇਗਾ ਪਾਕਿਸਤਾਨ ਦਾ ਲੰਦਾ ਪੰਜਾਬ ਹੋਵੇ ਚਾਰਦਾ ਪੰਜਾਬ ਹੋ ਸਾਰੇ ਇਕੱਠੇ ਨੇ ਤੇ ਇੱਕ ਦਿਨ ਲਾਜ਼ਮੀ ਇੱਥੇ ਬਣੇਗਾ ਖਾਲਸਾ স্তান ਖਾਲਸਾ ਰਾਜ ਯੂਨਾਈਟਿਡ ਪੰਜਾਬ ਤੁਸੀਂ ਕੀ ਕਹੋਗੇ ਦੁਬਾਰੇ ਥੋੜਾ ਕੀ ਕਹਿਣਾ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਆਪਣੀ ਸ਼ਾਨ ਦਾ ਵੀ ਥੋੜਾ ਸਤਿਮ੍ਰਿਅਕ ਆਤ